ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, history, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਿਆਕਰਨ ਤੇ ਵਿਸ਼ਾ ਹੈ ਜੀ ਲਿਪੀ ਬੋਧ। ETT paper 1, master cadre, clerk ਤੇ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਲਈ ਮਹੱਤਵਪੂਰਨ ਜੋ ਪ੍ਰਸ਼ਨ ਨੇ, ਉਹਨਾਂ ਪ੍ਰਸ਼ਨਾਂ ਦੇ ਬਾਰੇ ਮੈਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੀ। ਲਿਖਤ ਦਾ ਆਧਾਰ ਲਿਪੀ ਹੈ, ਭਾਵ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣਾ ਹੈ ਤਾਂ ਸਾਨੂੰ ਲਿਪੀ ਦੀ ਲੋੜ ਹੁੰਦੀ ਹੈ। ਕਿਸੇ ਭਾਸ਼ਾ ਵਿਚਲੇ ਬੋਲਾਂ ਨੂੰ ਲਿਖਤ ਵਿੱਚ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਭਾਵ ਕਿਸੇ ਵੀ ਭਾਸ਼ਾ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ, ਉਹਨਾਂ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਲਿਪੀ ਕਿਹਾ ਜਾਂਦਾ ਹੈ। ਸੋ ਲਿਪੀ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਦਾ ਆਧਾਰ ਹੈ। ਹਰ ਭਾਸ਼ਾ ਦੀ ਆਪਣੀ ਲਿਪੀ ਹੁੰਦੀ ਹੈ, ਜਿਵੇਂ ਹਿੰਦੀ ਲਈ ਦੇਵਨਾਗਰੀ, ਉਰਦੂ ਲਈ ਫਾਰਸੀ ਲਿਪੀ, ਅੰਗਰੇਜ਼ੀ ਲਈ ਰੋਮਨ ਲਿਪੀ, ਇਸੇ ਤਰ੍ਹਾਂ ਪੰਜਾਬੀ ਦੇ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਪ੍ਰਸ਼ਨ ਬਹੁਤ ਵਾਰ ਪੁੱਛਿਆ ਜਾਂਦਾ ਹੈ ਕਿ ਹਿੰਦੀ ਦੀ ਲਿਪੀ ਕਿਹੜੀ ਹੈ, ਉਰਦੂ ਦੀ ਕਿਹੜੀ ਹੈ ਤੇ ਪੰਜਾਬੀ ਦੀ ਲਿਪੀ ਕਿਹੜੀ ਹੈ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਥੋੜ੍ਹੇ ਜਿਹੇ ਸਮੇਂ 'ਚ ਮੈਂ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਹੈ ਪ੍ਰਸ਼ਨ ਕਰਵਾ ਰਹੀ ਹਾਂ। ਕਿਸੇ ਵੀ ਭਾਸ਼ਾ ਦੇ ਅੱਖਰਾਂ ਨੂੰ ਜਦੋਂ ਇੱਕ ਲੜੀ ਵਿੱਚ ਲਿਖਿਆ ਜਾਂਦਾ ਹੈ ਤਾਂ ਉਸ ਨੂੰ ਵਰਣਮਾਲਾ ਕਿਹਾ ਜਾਂਦਾ ਹੈ। ਪੰਜਾਬੀ ਦੀ ਵਰਣਮਾਲਾ ਦਾ ਨਾਂ 35 ਜਾਂ 35 ਅੱਖਰੀ ਹੈ। ਭਾਸ਼ਾ ਦੇ ਅੱਖਰਾਂ, ਧੁਨੀਆਂ ਜਾਂ ਵਰਣਾਂ ਨੂੰ ਜਦੋਂ ਇੱਕ ਲੜੀ 'ਚ ਲਿਖਿਆ ਜਾਂਦਾ ਹੈ ਤਾਂ ਉਸ ਨੂੰ ਵਰਣਮਾਲਾ ਕਿਹਾ ਜਾਂਦਾ ਹੈ। ਥੋੜ੍ਹੇ ਜਿਹੇ ਸਮੇਂ 'ਚ ਮੈਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪ੍ਰਸ਼ਨ ਕਰਵਾ ਰਹੀ ਹਾਂ। ਕਿਸੇ ਵੀ ਚੈਨਲ 'ਤੇ 5-10 ਮਿੰਟ 'ਚ 30 ਜਾਂ 40 ਪ੍ਰਸ਼ਨ ਨਹੀਂ ਕਰਵਾਏ ਜਾਂਦੇ। ਪੰਜਾਬੀ ਦੇ ਵਿੱਚ ਲਗਾ ਮਾਤਰਾ ਦੀ ਗਿਣਤੀ ਕਿੰਨੀ ਹੈ ਜੀ? 10। ਮੁਕਤਾ ਸਵਰ ਧੁਨੀ ਨੂੰ ਕਹਿੰਦੇ ਹਨ, ਪਰ ਇਸ ਦਾ ਕੋਈ ਚਿੰਨ੍ਹ ਨਹੀਂ ਹੈ। ਪੰਜਾਬੀ ਲਿਖਣ ਵਾਲੇ ਜਿਹੜੇ ਅੱਖਰਾਂ ਨੂੰ ਕੋਈ ਲਗ ਨਹੀਂ ਲੱਗਦੀ, ਉਹਨਾਂ ਅੱਖਰਾਂ ਨੂੰ ਮੁਕਤਾ ਲਗ ਵਾਲੇ ਅੱਖਰ ਕਿਹਾ ਜਾਂਦਾ ਹੈ। ਤੇ ਸਵਰਾਂ ਵਿੱਚੋਂ ਕੇਵਲ ਐੜਾ ਹੀ ਮੁਕਤਾ ਹੁੰਦਾ ਹੈ, ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਬਾਕੀ ਜਿੰਨੇ ਵੀ ਵਿਅੰਜਨ ਨੇ ਉਹ ਮੁਕਤਾ ਰੂਪ ਵਿੱਚ ਵਰਤੇ ਜਾਂਦੇ ਹਨ।
ਸੋ ਮੁਕਤੇ ਦਾ ਕੋਈ ਵੀ ਚਿੰਨ੍ਹ, ਕੋਈ ਵੀ ਸਾਈਨ ਨਹੀਂ ਹੈ। ਕੱਲਾ ਅੱਖਰ ਆਪਣੇ ਆਪ 'ਚ ਮੁਕਤਾ ਹੈ। ਕੰਨਾ ਅੱਖਰ ਤੋਂ ਪਿੱਛੋਂ ਲੱਗਦਾ ਹੈ। ਇਹ ਲੰਬਾਈ ਵਿੱਚ ਅੱਖਰ ਤੋਂ ਅੱਧਾ ਹੁੰਦਾ ਹੈ। ਕੰਨਾ ਲਗ ਜਿਸ ਪਿੱਛੇ ਲੱਗਦੀ ਹੈ, ਉਸ ਦੀ ਕੀ ਆਵਾਜ਼ ਆਉਂਦੀ ਹੈ? ਆ, ਵੱਡੀ ਆਵਾਜ਼ ਆਉਂਦੀ ਹੈ, ਜਿਵੇਂ ਕਾਰ, ਹਾਰ, ਗਾਜਰ, ਠੀਕ ਹੈ, ਸਾਗਰ। ਤਾਂ ਦੇਖੋ, ਜਿਸ ਅੱਖਰ ਨੂੰ ਵੀ ਕੰਨਾ ਲੱਗਦਾ ਹੈ, ਉਸ ਦੀ ਲੰਬੀ ਆਵਾਜ਼ ਹੋ ਜਾਂਦੀ ਹੈ। ਸਿਹਾਰੀ ਅੱਖਰ ਤੋਂ ਪਹਿਲਾਂ ਲੱਗਦੀ ਹੈ। ਜਿਹੜੇ ਅੱਖਰ ਨਾਲ ਸਿਹਾਰੀ ਦੀ ਵਰਤੋਂ ਕੀਤੀ ਜਾਂਦੀ ਹੈ, ਉਹਦੀ ਆਵਾਜ਼ ਕੀ ਆਉਂਦੀ ਹੈ? ਈ, ਜਿਵੇਂ ਸਿਰ, ਕਿਸ ਆਦਿ। ਦੇਖੋ, ਲਗਾ ਮਾਤਰਾ ਕੋਈ ਤਾਂ ਅੱਖਰ ਤੋਂ ਬਾਅਦ ਲੱਗਦੀ ਹੈ, ਕੋਈ ਪਹਿਲਾਂ ਲੱਗਦੀ ਹੈ, ਕੋਈ ਅੱਖਰ ਦੇ ਉੱਪਰ ਤੇ ਕੋਈ ਅੱਖਰ ਦੇ ਹੇਠਾਂ ਲੱਗਦੀ ਹੈ। ਬਿਹਾਰੀ ਅੱਖਰ ਤੋਂ ਬਾਅਦ ਲੱਗਦੀ ਹੈ ਤੇ ਆਵਾਜ਼ ਕੀ ਆਉਂਦੀ ਹੈ? ਜਿਵੇਂ ਬੀਰ, ਖੀਰ, ਹੋਰ ਕਰ ਲੋ ਹੀਰ। ਤੇ ਔਂਕੜ ਦੀ ਵਰਤੋਂ ਅੱਖਰ ਦੇ ਹੇਠਾਂ ਹੁੰਦੀ ਹੈ, ਜਿਵੇਂ ਹੁਣ, ਸੁਣ। ਤਾਂ ਪੈਰ 'ਚ ਦੇਖੋ ਜਿਹੜਾ ਹੈ ਔਂਕੜ ਦੀ ਵਰਤੋਂ ਕੀਤੀ ਗਈ ਹੈ। ਬਿਹਾਰੀ ਦੀ ਵਰਤੋਂ ਅੱਖਰ ਤੋਂ ਬਾਅਦ, ਔਂਕੜ ਦੀ ਵਰਤੋਂ ਅੱਖਰ ਦੇ ਹੇਠਾਂ। ਇਸੇ ਤਰ੍ਹਾਂ ਦੁਲੌਂਕੜ ਦੀ ਵਰਤੋਂ ਅੱਖਰ ਦੇ ਹੇਠਾਂ ਹੁੰਦੀ ਹੈ, ਜਿਵੇਂ ਸੂਰਤ, ਸਕੂਲ। ਤੇ ਲਾਂ ਦੀ ਵਰਤੋਂ ਅੱਖਰ ਦੇ ਉੱਤੇ ਕੀਤੀ ਜਾਂਦੀ ਹੈ। ਆਵਾਜ਼ ਕਿਵੇਂ ਦਿੰਦੀ ਹੈ ਉਹ? ਸੇਰ, ਕੇਸ ਆਦਿ। ਤੇ ਦੁਲਾਵਾਂ ਦੀ ਵਰਤੋਂ ਵੀ ਅੱਖਰ ਦੇ ਉੱਤੇ ਹੁੰਦੀ ਹੈ। ਆਵਾਜ਼ ਕੀ ਆਉਂਦੀ ਹੈ? ਸੈਰ, ਸੈਨਤ। ਔਂਕੜ, ਲਾਂ ਤੇ ਦੁਲਾਵਾਂ। ਔਂਕੜ ਅੱਖਰ ਦੇ ਹੇਠਾਂ, ਲਾਵਾਂ ਤੇ ਦੁਲਾਵਾਂ ਦੀ ਵਰਤੋਂ ਅੱਖਰ ਦੇ ਉੱਪਰ ਕੀਤੀ ਜਾਂਦੀ ਹੈ। ਇੰਪੋਰਟੈਂਟ ਕੁਐਸਚਨ ਨੇ ਜੀ। ਹੋੜਾ, ਇਹ ਵੀ ਅੱਖਰ ਦੇ ਉੱਪਰ ਲੱਗਦਾ ਹੈ। ਆਵਾਜ਼ ਕਿਵੇਂ ਆਉਂਦੀ ਹੈ? ਹੋਰ, ਮੋਰ ਆਦਿ। ਤੇ ਕਨੋੜਾ ਵੀ ਅੱਖਰ ਦੇ ਉੱਪਰ ਲੱਗਦਾ ਹੈ। ਇਹ ਆਵਾਜ਼ ਕਿਵੇਂ ਦਿੰਦਾ ਹੈ? ਸੌਣ, ਰੌਣਕ, ਕੌਰ, ਔ ਦੀ ਆਵਾਜ਼ ਇਸ ਵਿੱਚ ਆਉਂਦੀ ਹੈ। ਤਾਂ ਸਾਡੇ ਕੋਲ ਪੰਜਾਬੀ ਵਿੱਚ ਕੁੱਲ ਲਗਾ ਮਾਤਰਾ ਕਿੰਨੀਆਂ ਨੇ? 10 ਨੇ। ਲੇਕਿਨ ਲਗਾ ਮਾਤਰਾ ਦੇ ਚਿੰਨ੍ਹ ਸਾਡੇ ਕੋਲ 9 ਨੇ, ਕਿਉਂਕਿ ਮੁਕਤੇ ਦਾ ਕੋਈ ਵੀ ਸਾਈਨ, ਕੋਈ ਵੀ ਚਿੰਨ੍ਹ ਨਹੀਂ ਹੈ।
ਊੜਾ ਐੜਾ ਈੜੀ ਨੂੰ ਜਦੋਂ ਲਗਾ ਮਾਤਰਾ ਲੱਗ ਜਾਂਦੀਆਂ ਹਨ ਤਾਂ ਜਿਹੜੀ ਆਵਾਜ਼ ਆਉਂਦੀ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਸਵਰ ਧੁਨੀਆਂ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਤਿੰਨ ਸਵਰ ਨੇ, ਊੜਾ ਐੜਾ ਈੜੀ, ਤੇ ਊੜਾ ਐੜਾ ਈੜੀ ਨੂੰ ਲਗਾ ਮਾਤਰਾ ਲੱਗ ਕੇ ਸਾਡੇ ਕੋਲ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੋ ਜਾਂਦੀ ਹੈ ਜੀ? 10 ਹੋ ਜਾਂਦੀ ਹੈ। ਹੁਣ ਅੱਗੇ ਗੱਲਬਾਤ ਕਰਦੇ ਹਾਂ ਕਿ ਊੜਾ ਐੜਾ ਈੜੀ ਨਾਲ ਕਿਹੜੀਆਂ-ਕਿਹੜੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਊੜੇ ਨਾਲ ਤਿੰਨ ਮਾਤਰਾ ਲੱਗਦੀਆਂ ਨੇ, ਔਂਕੜ, ਦੁਲੌਂਕੜ ਤੇ ਹੋੜਾ। ਐੜੇ ਨਾਲ ਚਾਰ, ਮੁਕਤਾ, ਕੰਨਾ, ਦੁਲਾਵਾਂ ਤੇ ਕਨੋੜਾ। ਤੇ ਈੜੀ ਨਾਲ ਤਿੰਨ, ਸਿਹਾਰੀ, ਬਿਹਾਰੀ ਤੇ ਲਾਂ। ਲਗਾ ਮਾਤਰਾ ਦੀ ਵਰਤੋਂ ਕੀਤੀ ਜਾਂਦੀ ਹੈ। 343, ਊੜੇ ਨੂੰ ਤਿੰਨ ਮਾਤਰਾ, ਐੜੇ ਨੂੰ ਚਾਰ ਤੇ ਈੜੀ ਨੂੰ ਤਿੰਨ। 343 ਦਾ ਫਾਰਮੂਲਾ ਯਾਦ ਰੱਖ ਲਓ, ਲਗਾ ਮਾਤਰਾ ਦੀ ਗਿਣਤੀ ਯਾਦ ਕਰਨੀ ਬਹੁਤ ਹੀ ਸੌਖੀ ਹੋ ਜਾਏਗੀ। ਸੋ ਲਗਾ ਮਾਤਰਾ ਪਹਿਲਾਂ ਆਪਾਂ ਕੀ ਕੀਤਾ? ਧੁਨੀਆਂ ਕੀਤੀਆਂ। ਧੁਨੀਆਂ ਤੋਂ ਬਾਅਦ ਕੀ ਕੀਤਾ ਹੈ ਜੀ? ਲਗਾ ਮਾਤਰਾ। ਹੁਣ ਗੱਲ ਕਰਦੇ ਹਾਂ ਲਗਾਖਰ ਦੀ। ਬਿੰਦੀ, ਟਿੱਪੀ ਤੇ ਅੱਧਕ ਪੰਜਾਬੀ ਦੇ ਲਗਾਖਰ ਨੇ। ਬਿੰਦੀ ਨਾਲ 6 ਮਾਤਰਾ ਲੱਗਦੀਆਂ ਨੇ, ਟਿੱਪੀ ਨਾਲ 4 ਤੇ ਅੱਧਕ ਨਾਲ ਵੀ 4 ਮਾਤਰਾ ਲੱਗਦੀਆਂ ਹਨ। ਬਿੰਦੀ, ਟਿੱਪੀ, ਅੱਧਕ ਲਿਖ ਲਓ। 6 4 4, 643 ਜਿਹੜਾ ਹੈ ਯਾਦ, 644 ਸੌਰੀ, ਯਾਦ ਰੱਖ ਲਓ ਤਾਂ ਲਗਾ ਮਾਤਰਾ ਦੀ ਗਿਣਤੀ ਤੁਹਾਡੇ ਕੋਲ ਯਾਦ ਹੋ ਜਾਏਗੀ। ਤਾਂ ਸਾਡੇ ਕੋਲ ਪੰਜਾਬੀ 'ਚ ਲਗਾਖਰ ਕਿੰਨੇ ਨੇ? ਤਿੰਨ। ਕਿਹੜੇ ਕਿਹੜੇ ਨੇ? ਬਿੰਦੀ, ਟਿੱਪੀ ਤੇ ਅੱਧਕ। ਹਾਹਾ, ਰਾਰਾ, ਵਵਾ ਪੰਜਾਬੀ ਵਿੱਚ ਕੀ ਨੇ? ਦੁੱਤ ਅੱਖਰ ਨੇ। ਦੁੱਤ ਮੀਨ ਦੋਹਰਾ, ਜਿਹੜਾ ਅੱਖਰ ਆਪਣੀ ਦੂਹਰੀ ਆਵਾਜ਼ ਦਿੰਦਾ ਹੈ। ਤੇ ਪੰਜਾਬੀ ਵਿੱਚ ਦੁੱਤ ਅੱਖਰਾਂ ਦੀ ਵਰਤੋਂ ਹਮੇਸ਼ਾ ਕਿੱਥੇ ਹੁੰਦੀ ਹੈ ਜੀ? ਪੈਰ ਵਿੱਚ ਹੁੰਦੀ ਹੈ। ਪੰਜਾਬੀ ਵਿੱਚ ਦੁੱਤ ਅੱਖਰਾਂ ਦੀ ਵਰਤੋਂ ਹਮੇਸ਼ਾ ਕਿੱਥੇ ਹੁੰਦੀ ਹੈ? ਪੈਰ ਵਿੱਚ ਹੁੰਦੀ ਹੈ। ਤੇ ਦੁੱਤ ਅੱਖਰ ਸਾਡੇ ਕੋਲ ਪੰਜਾਬੀ 'ਚ ਤਿੰਨ ਹੀ ਹਨ, ਹਾਹਾ, ਰਾਰਾ ਤੇ ਵਾਵਾ। ਇੰਪੋਰਟੈਂਟ ਕੁਐਸਚਨ ਨੇ, ਕਈ ਵਾਰ ਪੁੱਛੇ ਜਾਂਦੇ ਨੇ। ਇਸੇ ਤਰ੍ਹਾਂ ਅੱਖਰ, ਧੁਨੀਆਂ, ਲਗਾ ਮਾਤਰਾ ਤੇ ਲਗਾਖਰ ਜਦੋਂ ਸਾਰੇ ਹੀ ਮਿਲ ਜਾਂਦੇ ਨੇ ਤਾਂ ਉਹ ਪੰਜਾਬੀ ਦੀ ਕਿਹੜੀ ਲਿਪੀ ਬਣ ਜਾਂਦੀ ਹੈ? ਗੁਰਮੁਖੀ ਲਿਪੀ ਬਣ ਜਾਂਦੀ ਹੈ। ਧੁਨੀਆਂ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ, ਲਗਾ ਮਾਤਰਾ ਅਸੀਂ 10 ਕੀਤੀਆਂ ਨੇ, ਲਗਾਖਰ ਤਿੰਨ ਨੇ, ਬਿੰਦੀ, ਟਿੱਪੀ, ਅੱਧਕ। ਸੋ ਇਹ ਸਾਰੇ ਮਿਲ ਕੇ ਹੀ ਪੰਜਾਬੀ ਦੀ ਗੁਰਮੁਖੀ ਲਿਪੀ ਬਣਦੇ ਹਨ। ਪੰਜਾਬੀ ਲਿਪੀ ਦੇ ਕੁੱਲ 54 ਚਿੰਨ੍ਹ ਪੰਜਾਬੀ ਭਾਸ਼ਾ ਨੂੰ ਲਿਖਣ ਵਿੱਚ ਸਹਾਇਕ ਹੁੰਦੇ ਹਨ। 54 ਕਿਹੜੇ ਨੇ? ਅੱਖਰ। ਕੁੱਲ ਧੁਨੀਆਂ ਕਿੰਨੀਆਂ ਨੇ? 41। ਲਗਾ ਮਾਤਰਾ ਕਿੰਨੀਆਂ ਨੇ? 10। ਲਗਾਖਰ ਕਿੰਨੇ ਨੇ? 3। 41, 10, 51 ਤੇ 3, 54। ਤੇ ਪੰਜਾਬੀ ਦੇ ਸਿਰਫ 54 ਹੀ ਚਿੰਨ੍ਹ ਨੇ ਜਿਹੜੀ ਪੂਰੀ ਪੰਜਾਬੀ ਭਾਸ਼ਾ ਨੂੰ ਲਿਖਣ ਵਿੱਚ, ਅਖਬਾਰਾਂ ਲਿਖਣ 'ਚ, ਸਾਹਿਤ ਲਿਖਣ 'ਚ ਸਹਾਇਕ ਸਿੱਧ ਹੁੰਦੀਆਂ ਹਨ।
ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੁਰਮੁਖੀ ਲਿਪੀ ਜਾਂ ਲਿਪੀ ਕੀ ਹੈ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਕੁਐਸਚਨ ਸਾਰੇ ਹੀ ਇੰਪੋਰਟੈਂਟ ਕਰਵਾਏ ਨੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ YouTube ਤੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਮਹੱਤਵਪੂਰਨ ਜਾਣਕਾਰੀਆਂ, general knowledge, current affair, civics, history ਤੇ ਪੰਜਾਬੀ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਕੇ ਆਪਣੇ ਪੇਪਰ ਦੀ ਤਿਆਰੀ ਕਰੋ ਤੇ ਸਫਲਤਾ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।